ਨੇ ਫਾਰਮਾਂ ਦੇ ਉੱਤੇ 20-20 ਲੱਖ ਰੁਪਇਆ ਖਰਚਾ ਕਰਤਾ, ਉਹ ਬੱਕਰੀ ਤੇ ਰੁਪਇਆ ਲਾਉਣ ਤੋਂ ਡਰਦੇ ਨੇ।
ਠੀਕ ਹੈ।
ਉਹ ਕੀ ਕਰਨਾ, ਜਿੱਥੇ ਫਾਰਮ ਤੇ ਉਹਨਾਂ ਨੇ 20-25 ਲੱਖ ਰੁਪਇਆ ਲਾਤਾ, ਉੱਥੇ 5 ਲੱਖ ਰੁਪਇਆ ਲਾ ਲੈਣ, ਚਾਹੇ ਉਹ 10 ਬੱਕਰੀਆਂ ਹੀ ਲੈ ਲੈਣ।
ਠੀਕ ਹੈ।
10 ਬੱਕਰੀਆਂ ਤੋਂ ਕੰਮ ਸਟਾਰਟ ਕਰ ਲੈਣ, ਉੱਥੋਂ ਵਧੀਆ ਕੰਮ ਚੱਲ ਪੈਣਾ ਉਹਨਾਂ ਦਾ, ਕੁਆਲਿਟੀ ਉਹਨਾਂ ਕੋਲੇ ਬਣ ਜਾਣੀ।
ਠੀਕ।
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਆਪਣੇ Raju Goat Farm Dirba Punjab Channel ਤੇ ਸਵਾਗਤ ਹੈ ਜੀ। ਤੇ ਅੱਜ ਜੋ ਕਿ ਤੁਸੀਂ ਸਾਰੇ ਵੀਰ ਜਾਣਦੇ ਹੋਵੋਗੇ, ਲਹਿਰਾ ਬੇਗਾ ਮੰਡੀ ਦੇ ਓਨਰ ਕੁਲਦੀਪ ਜੀ, ਉਹਨਾਂ ਦੇ ਫਾਰਮ ਦੀ ਵੀਡੀਓ ਬਣਾਉਣ ਜਾ ਰਹੇ ਹਾਂ। ਤੇ ਪੰਜਾਬ ਦਾ ਬਹੁਤ ਹੀ ਤਕੜਾ ਫਾਰਮ ਬਣਾਇਆ ਹੋਇਆ ਬਾਈਆਂ ਨੇ ਘਰ ਦੇ ਨਜ਼ਦੀਕ ਹੀ ਆਪਣੇ। ਤੇ ਬਾਈਆਂ ਦੇ ਬੱਕਰੇ ਵੀ ਬਹੁਤ ਸ਼ੌਕੀਨ ਰੱਖੇ ਹੋਏ ਨੇ ਜੈਡ ਬਲੈਕ, ਤੇ ਉਹ ਵੀ ਦਿਖਾਵਾਂਗੇ ਤੇ ਅਗਲੀ ਵੀਡੀਓ 'ਚ ਬੱਕਰੀਆਂ ਵੀ ਦਿਖਾਵਾਂਗੇ। ਤੇ ਇਸ ਵੀਡੀਓ 'ਚ ਫਾਰਮ ਦੇਖ ਸਕਦੇ ਹੋ ਤੁਸੀਂ। ਤੇ ਨਵੇਂ ਬੱਕਰੀ ਪਾਲਕ ਵੀਰਾਂ ਨੂੰ ਫਾਰਮ ਵੀ ਦਿਖਾਵਾਂਗੇ ਵੀ ਕਿਸ ਤਰ੍ਹਾਂ ਦਾ ਫਾਰਮ ਬਣਾਇਆ ਜਾਵੇ ਤੇ ਕਿਸ ਤਰ੍ਹਾਂ ਦੀਆਂ ਚੀਜ਼ਾਂ ਰੱਖਣੀਆਂ ਚਾਹੀਦੀਆਂ ਨੇ ਫਾਰਮ ਦੇ ਵਿੱਚ, ਵੀ ਬੱਕਰੇ ਫਾਰਮ 'ਚ ਰੱਖਣ ਜਾਂ ਬਾਹਰ ਰੱਖਣ।
ਰਾਜੂ, ਇੱਧਰ ਹੋ ਜਾ।
ਬਾਕੀ ਸਾਰੀ ਗੱਲਬਾਤ ਰਾਜੂ ਦਿੜਬੇ ਵਾਲਾ ਤੇ ਕੁਲਦੀਪ ਜੀ ਕਰਨਗੇ।
ਹਾਂਜੀ।
ਹੋਰ ਕੁਲਦੀਪ ਜੀ, ਠੀਕ ਹੋ?
ਹਾਂਜੀ, ਬਹੁਤ ਵਧੀਆ। ਸਭ ਤੋਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜੀ, ਬਹੁਤ ਬਹੁਤ ਜੀ ਆਇਆਂ ਨੂੰ, ਸ਼ੁਕਰੀਆ।
ਹੋਰ ਘਰ ਪਰਿਵਾਰ ਠੀਕ ਹੈ ਜੀ?
ਹੋਰ ਸੁਣਾਓ, ਸਿਹਤਾਂ ਠੀਕ ਠਾਕ ਨੇ ਜੀ ਤੁਹਾਡੀਆਂ?
ਬਹੁਤ ਬਹੁਤ ਵਧੀਆ ਜੀ, ਤੁਹਾਨੂੰ ਦੇਖ ਕੇ ਖੁਸ਼ ਹੋ ਗਏ ਸੀ।
ਚਲੋ ਵਧੀਆ ਜੀ।
ਕਿਉਂ ਤੁਹਾਡੇ ਵਰਗੇ ਇਨਸਾਨ ਸਾਨੂੰ ਕਦੇ ਨਹੀਂ ਟੱਕਰੇ ਵੀ ਨਰਮ ਇਨਸਾਨ ਹੋ।
ਚਲੋ ਸਾਰੇ ਇੱਕੋ ਜਿਹੇ ਹੁੰਦੇ ਨੇ।
ਹਾਂਜੀ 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 ਹਾਂਜੀ।
ਹੋਰ ਸੁਣਾਓ, ਠੀਕ ਠਾਕ ਹੋ ਬਾਈ ਜੀ? ਹਾਂ, ਕਿਵੇਂ ਦੇ ਲੱਗੇ ਆਪਾਂ ਨੂੰ ਆਪਣੇ ਜਾਨਵਰ ਤੁਹਾਨੂੰ?
ਤੇ ਅਸੀਂ ਤਾਂ ਜੀ ਅੱਜ ਅੱਗਿਓਂ ਪੂਲਾ ਮੰਡੀ ਤੋਂ ਆਏ ਤੇ ਇੱਕ ਬਾਈਆਂ ਨੇ ਨਵੀਂ ਮੰਡੀ ਚਾਲੂ ਕਰੀ ਹੈ, ਕਿਉਂਕਿ ਸਾਡਾ ਆਉਂਦੇ ਆਉਂਦੇ ਜੀ ਕਰਿਆ।
ਅੱਛਾ ਅੱਛਾ,
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆ ਜਾਓ ਭਾਈ ਸਾਹਿਬ ਇੱਥੇ, ਕਿਉਂਕਿ ਸਾਡਾ ਅੱਜ ਜੀ ਕਰਿਆ ਵੀ ਬਾਈ ਕੁਲਦੀਪ ਨੂੰ ਵੀ ਥੋੜਾ ਜਿਹਾ ਲਵਾਉਂਦੀ ਜਾਂਦੇ ਫਿਰ, ਕਿਉਂ ਪਾਲੀ ਤੋਂ ਲੰਘਿਆ ਨਹੀਂ ਜਾਂਦਾ ਕਹੇ ਬਿਨਾਂ, ਵੀ ਬਾਈ ਨੂੰ ਮਿਲ ਕੇ ਹੀ ਜਾਈਏ, ਸਾਡਾ ਜੀ ਜਾ ਕਰਿਆ ਆ।
ਸਹੀ ਗੱਲ ਹੈ। ਹਾਂਜੀ ਹਾਂਜੀ, ਹੁੰਦੇ ਆ ਜੀ, ਆਪਾਂ ਜਿਵੇਂ ਹੁਣ ਹਰੇਕ ਮੰਡੀ ਤੇ ਮਿਲਦੇ ਆਂਗੇ ਆਪਾਂ।
ਕਿਉਂ ਜੀ, ਪਾਲੀ ਨੂੰ ਪਾਲੀ ਦਾ ਭਾਅ ਹੈ, ਹਾਲੀ ਨੂੰ ਹਾਲੀ ਦਾ ਭਾਅ ਹੈ, ਕਿਉਂ ਸਾਨੂੰ ਤਾਂ ਤੁਹਾਡਾ ਹੀ ਉਹ ਹੈ।
ਹਾਂਜੀ, ਸਹੀ ਗੱਲ।
ਹਾਂ, ਮਾਲ ਵਾਲੇ ਨੂੰ ਮਾਲ ਵਾਲੇ ਦਾ ਹੁੰਦਾ ਹੀ ਹੈ। ਅਸੀਂ ਤਾਂ ਜੀ ਤੁਹਾਡੇ ਅੱਜ ਜਾਨਵਰ ਦੇਖਣ ਆਏ ਵੀ ਤੁਸੀਂ ਕਹੇ ਕਹੇ ਜੇ ਰੱਖੇ ਨੇ।
ਹਾਂਜੀ, ਆਹ ਤੁਹਾਡੇ ਸਾਹਮਣੇ ਹੈ ਜੀ, ਦੇਖ ਲਓ ਕਿੰਨੀ ਕੁਆਲਿਟੀ 'ਚ ਹੈ।
ਤੇ ਹਾਂ, ਉੱਤੇ ਚੜ ਕੇ ਦੇਖਿਆ, ਤੁਹਾਡਾ ਸਿਸਟਮ ਵੀ ਬਹੁਤ ਵਧੀਆ ਹੈ।
ਹਾਂਜੀ,
ਤੇ ਬਹੁਤੇ ਤਾਂ ਮੇਰੇ ਬਾਈ ਵਿਚਾਰੇ ਜਿਹੜੇ ਗਰੀਬ ਨੇ, ਉਹਨਾਂ ਦੇ ਛੱਤਾਂ ਵੀ ਨਹੀਂ, ਕੁੱਲੀਆਂ 'ਚ ਬੈਠੇ ਨੇ, ਤੁਹਾਡੇ ਪਸ਼ੂ ਇਹਨਾਂ ਨੂੰ ਵੀ ਕੋਠੀ ਦਾ ਸਿਸਟਮ ਬਣਾਇਆ ਉੱਤੇ ਡਾਟਾ ਡੂਟਾ ਪਾ ਕੇ ਉਹਨਾਂ ਦੇ ਥੱਲੇ ਥੋੜੇ ਪਸ਼ੂ ਖੜੇ ਨੇ।
ਹਾਂਜੀ,
ਸਾਨੂੰ ਆਹ ਬੱਕਰੇ ਦਿਖਾਓ ਜੀ, ਕਿਹੜੀ ਨਸਲ ਦੇ ਨੇ, ਕਿੱਥੋਂ ਇਹ ਤੁਸੀਂ ਲੈ ਕੇ ਆਏ ਤੇ?
ਇਹ ਆਪਣੇ ਘਰ ਦੀ ਨਸਲੀ ਤਿਆਰ ਕਰੀ ਵੀ ਹੈ ਜੀ ਬੱਕਰਿਆਂ ਦੀ, ਪੁਰਾਣੀਆਂ ਬੱਕਰੀਆਂ ਤੋਂ।
ਅੱਛਾ ਜੀ, ਇਹਨਾਂ ਦੀ ਮਾਂ ਤੇ ਜਿਹੜੀ
ਹਾਂਜੀ, ਮਾਂ ਹੈਗੀ ਆਪਣੇ ਕੋਲੇ ਹਜੇ ਇਸ ਟਾਈਮ।
ਉਹ ਤੁਹਾਡੇ ਲਈ ਸਾਂਭ ਕੇ ਰੱਖੀ ਹੋਈ ਹੈ?
ਹਾਂਜੀ ਹਾਂਜੀ, ਪੁਰਾਣੀਆਂ ਬੱਕਰੀਆਂ ਆਪਣੇ ਕੋਲੇ ਸਾਂਭੀਆਂ ਹੋਈਆਂ ਨੇ ਤੇ ਤੁਹਾਨੂੰ ਮੈਂ ਦਿਖਾਉਣਾ ਵੀ ਆਹ ਬੱਕਰੇ ਆਪਣੇ।
ਹਾਂ, ਇਹਨਾਂ ਦੇ ਦੰਦ ਦਿਖਾਓ ਜੀ ਵੀ ਕੈ ਕੈ ਸਾਲ ਦੀ ਉਮਰ ਹੋ ਗਈ।
ਹਾਂਜੀ, ਇਹ ਬੱਚੇ ਨੇਗੇ ਹਜੇ, ਚਾਰ ਚਾਰ ਦੰਦ ਹੋਏ ਨੇਗੇ।
ਹਾਂ ਜੀ, ਦਿਖਾਓ। ਹਾਂ ਜੀ, ਬਹੁਤ ਵਧੀਆ ਕੁਆਲਿਟੀ ਦਾ ਬੱਕਰਾ ਜੀ। ਕੈ ਇੰਚ ਦਾ ਜੀ ਇਹ?
ਇਹ ਹੋਊਗਾ ਵੀ 40-41 ਇੰਚ ਦਾ ਹੋਊਗਾ ਜੀ।
42 ਇੰਚ ਦਾ ਹੋਣਾ ਜੀ ਆਰਾਮ ਨਾਲ।
ਹਾਂ, ਬਸ ਐ ਵੱਧ ਵੀ ਹੋ ਸਕਦਾ ਜੀ।
ਨਾ, 42 ਇੰਚ ਦਾ ਹੈਗਾ ਜੀ।
ਹਾਂ, ਵਧੂਗਾ, ਘਟਦਾ ਨਹੀਂਗਾ।
ਬਾਕੀ ਇਹਨੇ ਤਾਂ ਹਜੇ ਲਪੇਟ ਹੈ, ਗਰਦਨ ਦੀ ਕਾਢ ਵੀ ਬਹੁਤ ਹੈ, ਸਿੰਗੀ ਵਧੀਆ, ਕੰਨ ਬਹੁਤ ਵਧੀਆ ਪਿਓ।
ਲੰਬਾਈ ਲੂੰਬੀ ਬਹੁਤ ਹੈਗੀ ਇਹਨਾਂ ਦੀ। ਹਾਂਜੀ, ਇਹ ਉੱਚੇ ਵਾਲੇ ਮੱਥੇ ਵਾਲਾ ਵੱਜਦਾ ਜੀ, ਜਿਹੜਾ ਕਹਿੰਦੇ ਨੇ ਨਾ ਵੀ ਨਸਲ ਉੱਚੇ ਮੱਥੇ ਵਾਲੀ, ਉਹ ਚੀਜ਼ ਆਈ ਇਹ।
ਹਾਂ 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 ਹਾਂ, ਠੀਕ ਹੈ ਜੀ। ਹਾਂ ਜੀ, ਹਾਂ,
ਹਾਂ,
ਠੀਕ ਹੈ ਜੀ। ਇਹਨੂੰ ਪਰੇ ਰੱਖਣਾ ਜੀ। ਇਹਦੀ ਸਮਾਰ ਕੇ ਇੱਧਰ ਕਰਵਾ ਵੀਡੀਓ ਦੁਬਾਰੇ ਉਰਾਂ ਲਿਆ, ਵਧੀਆ ਬਣਵਾ ਜੀ ਮਾੜੀ ਜੀ, ਪਰਾਂ ਨੂੰ ਚੱਲ ਚੱਲ। ਹਾਂ ਹਾਂ, ਲੈ ਕੇ ਇਹਨੂੰ ਇੱਥੇ ਰੱਖ, ਪਰਾਂ ਰੱਖ, ਪਰਾਂ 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 ਪੂਰਾ ਕਰ ਮੂੰਹ ਇਹਦਾ, ਭਾਂਡੇ ਖਾੜੇ ਦੇ।
ਕੁਆਲਿਟੀ ਚੈੱਕ ਕਰ ਲਓ,
ਹਾਂ, ਲੰਘ ਗਿਆ
ਬਹੁਤ ਹੀ ਪਿਓਰ ਓਲਡ ਬਲੱਡ ਲਾਈਨ ਦਾ ਬੱਚਾ ਹੈ।
ਸਾਰਾ ਕੁਝ ਇਹਦਾ ਚੈੱਕ ਕਰ ਬਸ ਬਸ ਬਸ।
ਇਹ ਆਪਾਂ ਦੋ ਬੱਚੇ ਰੱਖ ਲਏ ਸੀਗੇ ਜੀ, ਆਪਾਂ ਬਾਪ ਇਹਨਾਂ ਦਾ ਸੇਲ ਕਰਤਾ ਸੀਗਾ।
ਲਵੇ ਮਹਾ ਜੀ ਅੱਤ ਨੇ ਜਮਾ ਕਹਿਣ ਨੂੰ ਕੋਈ ਕੁਛ ਕਹੀ ਜਾਵੇ, ਸਾਰੇ ਪੰਜਾਬ ਚੋਂ ਤੇਰਾ ਇੱਕ ਨੰਬਰ ਬੱਚਾ ਹੈ।
ਹਾਂਜੀ, ਬਸ ਕਿਰਪਾ ਹੈ ਵਾਹਿਗੁਰੂ ਦੀ।
ਇਹਦਾ ਬਾਪ ਵੀ ਮੈਂ ਦੇਖਿਆ, ਕਿਉਂਕਿ ਤੁਸੀਂ ਮੰਡੀ ਲਾਉਂਦੇ ਹੋ।
ਹਾਂਜੀ ਹਾਂਜੀ
ਹਟ ਓਏ ਨਾ, ਇਹਨਾਂ ਕੰਮ ਕਰ, ਨਾ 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 ਨਾ, ਇਹਨਾਂ ਕੰਮ ਕਰ। ਇਹਦਾ ਬਾਪ ਵੀ ਅਸੀਂ ਨੇ ਦੇਖਿਆ, ਤੁਸੀਂ ਮੰਡੀ ਲਾਉਂਦੇ ਹੋ ਜਦ ਉੱਥੇ ਖੜਾ ਦੇਖਿਆ ਇੱਕ ਦੋ ਵਾਰੀ, ਪਤਾ ਨਹੀਂ ਤੁਸੀਂ ਸੇਲ ਕਰਤਾ।
ਹਾਂਜੀ ਹਾਂਜੀ ਹਾਂਜੀ, ਬਹੁਤ ਟੌਪ ਸੀਗਾ ਉਹ ਵੀ, ਉਹਦੇ ਕੰਨ ਕੁੰਨ ਨੱਕ ਨੁੱਕ ਬਹੁਤ ਸੋਹਣਾ ਸੀਗਾ ਉਹ ਵੀ ਬੱਕਰਾ, ਪੂਰਾ ਟੌਪ ਹੈ ਅੱਜ ਦਾ।
ਹਾਂ, ਸੇਲ ਕਰਤਾ ਤੁਸੀਂ ਨੇ। ਹਾਂਜੀ ਹਾਂਜੀ ਹਾਂਜੀ, ਇਹਨੂੰ ਛੱਡ ਦਿਓ ਜੀ ਤੁਸੀਂ, ਉਹ ਦੂਆ ਬੱਚਾ ਲਿਓ। ਬਸ ਬਸ, ਜਾਣ ਦੇ ਜਾਣ ਦੇ, ਆ ਜਾ ਆ ਜਾ ਆ ਜਾ ਆ ਜਾ, ਫੜੋ।
ਤਾਰਾਂ ਜੰਮਣਗੇ
ਕੋਈ ਨਹੀਂ, ਚੱਲਦੇ ਜੀ ਨਾ ਦੇ ਤਾਰ।
ਦੇਖ,
ਇਹਦੇ ਵੀ ਦੰਦ ਦਿਖਾਓ ਜੀ ਸਾਨੂੰ।
ਇਹ ਵੀ ਦੇਖ।
ਮੇਰਾ ਖਿਆਲ ਹੈ ਭਾਈ ਦੁੱਗਾ ਹੀ ਹੈ ਇਹ।
ਹਾਂ, ਬਸ ਦੋ ਦੰਦ ਹੋਏ ਸ਼ਾਇਦ, ਹੋਏ ਤਾਂ ਹੋਏ ਚਾਰ।
ਹਾਂ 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 ਹਾਂ, ਦੋਏ ਹੈ ਜੀ, ਦੋਏ ਹੈ, ਦੋਏ ਹੈ, ਦੁੱਗਾ ਹੀ ਹੈ ਜੀ।
ਦੋ ਦੰਦ
ਕਿੰਨੀ ਕੁ ਹੈ ਜੀ ਇਹਦੀ ਹਾਈਟ? ਕੈ ਇੰਚ ਦਾ ਇਹ?
ਇਹ ਹੋਊਗਾ ਜੀ 40-41 ਇੰਚ ਦਾ ਇਹ ਵੀ ਹੋ ਸਕਦਾ।
ਅੱਛਾ,
ਹਾਂਜੀ, ਆਪਾਂ ਕਿਤੇ ਹਾਈਟ ਦੇ ਹਿਸਾਬ ਨਾਲ ਨਹੀਂ ਕਿਤੇ ਵੀ ਜਾਨਵਰ ਖਰੀਦਿਆ ਆਪਾਂ ਜਾਂ ਵੱਡਾ ਜਾਨਵਰ।
ਇਹ ਵੀ ਤੇਰਾ ਘਰ ਦਾ ਹੈ?
ਹਾਂਜੀ, ਇਹ ਵੀ ਆਪਣਾ ਘਰ ਦੇ, ਇਹ ਵੀ ਉਸੇ ਬੱਕਰੇ ਦੀ ਹੈ ਜੀ।
ਇਹ ਵੀ ਉਦੋਂ ਵੀ ਅੱਤ ਹੈ ਇਹ, ਜਮਾ ਪੁੱਠੇ ਤਵੇ ਵਰਗਾ ਰੰਗ ਹੈ ਇਹਦਾ, ਜਮਾ ਜੈਡ ਬਲੈਕ।
ਹਾਂਜੀ ਹਾਂਜੀ, ਇੱਕ ਨੰਬਰ ਚੀਜ਼ ਹੈ ਜਮਾ।
ਹਾਂ ਜਮਾ ਜੀ, ਮਹਾ ਚੋਣ ਗਿਆਂ ਨੂੰ ਨਹੀਂ ਮਿਲਦੀਆਂ ਇਹ ਚੀਜ਼ਾਂ ਜਨਾਬ, ਬਹੁਤ ਵਧੀਆ।
ਤੇ ਕੰਨ ਦੀ ਲੈਂਥ
ਆ ਕੰਨ ਉਹਨਾਂ ਨੇ ਅਮਰ ਜਿਹਾ ਦੁਬਾਰੇ ਫੜ ਕੇ।
ਇਹ ਮਤਲਬ ਭਾਈਏ ਨੇ ਜਾਂ ਜੀ ਅਲੱਗ ਅਲੱਗ ਨੇ?
ਐ ਚੌੜੇ ਕੰਨ ਕਰ ਦੋ ਐ ਐ ਮੋਰ ਦੀ ਪਾਲ।
ਇਹ ਜਿਹੜਾ ਉਹ ਬੱਕਰਾ ਹੈਗਾ, ਉਹ ਬੱਕਰਾ ਹੈਗਾ ਆਪਣੀ ਵੱਡੀ ਬੱਕਰੀ ਦਾ।
ਅੱਛਾ ਜੀ।
ਇਹਦੀ ਮਾਂ ਆਪਣੇ ਕੋਲੇ ਹੁਣ ਮਰ ਗਈ ਸੀਗੀ ਤੇ ਪਹਿਲਾ ਸੂਈ ਸੂਈ ਸੀਗੀ ਉਹ, ਇੱਕ ਬੱਚੇ ਦਿੱਤਾ ਸੀ ਉਹਨੇ।
ਅੱਛਾ ਜੀ। ਹਾਂ, ਅੱਛਾ ਜੀ।
ਹਾਂਜੀ,
ਚੌੜੇ ਕਰੋ ਦੇ ਕੰਨ ਦੋਏ, ਉਧਰ ਉਧਰ ਹੀ ਪੂਰਾ ਪੂਰੇ ਪੂਰੇ ਸਿਰਿਆਂ ਤੋਂ ਫੜ, ਸਿਰਿਆਂ ਤੋਂ ਫੜ।
ਜਮਾਂ ਜਿਵੇਂ ਕਿ ਪਾਕਿਸਤਾਨ 'ਚ ਨਹੀਂ ਦਿਖਾਉਂਦੇ ਹੁੰਦੇ, ਉਹ ਚੀਜ਼ਾਂ ਆਪਣੇ ਕੋਲ।
ਹਾਂ ਜੀ ਹਾਂ।
ਹਾਂ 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 ਹਾਂ, ਮਾਂ ਦਾ ਪੁੱਤਾ ਕੋਈ ਲੇਖਾ ਹੀ ਨਹੀਂ ਬੱਚੇ ਦਾ।
ਲੌਂਗ ਲੌਂਗ ਲੂੰਗ ਦੇਖ ਸਕਦੇ ਹੋ ਬੱਚੇ ਦਾ,
ਸਿੰਗੀ ਵੀ ਦੇ ਸਕਦੇ ਹੋ ਜੀ ਬੱਚੇ ਦੀ।
ਤੇ ਹੁਣ ਤੁਸੀਂ ਜੇ ਕੋਈ ਫੀਤਾ ਹੈਗਾ, ਫੀਤਾ ਵੀ ਲਾ ਸਕਦੇ ਹੋ ਕੰਨਾਂ ਤੇ।
ਫੀਤਾ ਦਾ ਬਸ ਮਿਲਣੇ ਜੀ 1 ਇੰਚ ਦੇ ਕੰਨ ਨੇ ਇਹਦੇ, 1 ਇੰਚ ਦੇ ਕੰਨ ਨੇ ਜੀ ਇਹਦੇ।
ਬਸ ਤੁਸੀਂ ਆਪ ਹੀ ਲਾ ਲਓ ਅੰਦਾਜ਼ਾ ਜੀ।
1.5 ਫੁੱਟ ਦਾ।
ਹਾਂ, 1.5 ਫੁੱਟ ਦਾ ਕੰਨ ਬੱਚੇ ਦਾ ਕਿਤੇ ਮਿਲਦਾ ਨਹੀਂ ਪੰਜਾਬ 'ਚ ਜਨਾਬ, ਕਿ ਜਿੱਥੇ ਮਰਜ਼ੀ ਫਿਰੀ ਜਾਓ।
ਦੋ ਦੰਦ ਆ ਜੀ ਇਹ ਤੁਹਾਡੇ ਸਾਹਮਣੇ।
ਦੋ ਦੰਦ ਹਜੇ ਬੱਚਾ ਹੋਇਆ।
ਹਾਂਜੀ ਹਾਂਜੀ,
ਲੋਕ ਕਹਿਣ ਨੂੰ ਕਹੀ ਨੇ ਚੀਜ਼ਾਂ ਧਰਤੀ ਮਾਤਾ ਤੇ ਬਹੁਤ ਹਜੇ ਲੋਕ ਸਾਂਭ ਸਾਂਭ ਰੱਖੀ ਬੈਠੇ।
ਇਹ ਸਬਰ ਬਹੁਤ ਕਰਨਾ ਪੈਂਦਾ ਜੀ ਇਹਨਾਂ ਚੀਜ਼ਾਂ ਵਾਸਤੇ, ਬਹੁਤ ਟਾਈਮ ਲੱਗ ਜਾਂਦਾ ਗਾ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਵਾਹ
ਹੁਣ ਮੇਰੇ ਬਾਪੂ ਜੀ ਦੀ ਉਮਰ ਹੀ ਲੰਘ ਗਈ ਇਹ ਚੀਜ਼ਾਂ ਦੇ ਵਿੱਚ।
ਪੂਰਾ ਕਾਰੀਗਰ ਹੈ ਜੀ ਤੁਹਾਡਾ ਬਾਪੂ ਜੀ, ਪਰ ਮੈਂ ਇਹੋ ਜਿਹਾ ਬੰਦਾ ਕਾਰੀਗਰ ਨਹੀਂ ਦੇਖਣਾ।
ਹਾਂਜੀ ਹਾਂਜੀ, ਇਹ ਸਾਰ ਇਹ ਉਹਨਾਂ ਨੇ ਚੀਜ਼ਾਂ ਬਣਾਈਆਂ ਹੋਈਆਂ ਸਾਰੀਆਂ।
ਹਾਂਜੀ ਹਾਂ, ਠੀਕ ਹੈ, ਠੀਕ ਹੈ। ਛੱਡ ਦਿਓ ਜੀ ਇਹਨੂੰ, ਉਹ ਬੱਚਾ ਲਿਆਓ ਹੁਣ ਚਿੱਟਾ। ਹਟੋ, ਆਓ ਲਿਆਓ ਜੀ ਚਿੱਟਾ ਗੁਲਾਬੀ। ਸਤਿ ਸ੍ਰੀ ਅਕਾਲ ਜੀ ਬਬਲੀ ਜੀ, ਤੁਸੀਂ ਵੀ ਆ ਪਹੁੰਚੇ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੈ ਜੀ?
ਇਹਨਾਂ ਬਾਈਆਂ ਦੀ ਵੀਡੀਓ ਬਣਾਓ ਜੀ ਸਾਰਿਆਂ ਦੀ, ਕਿਉਂਕਿ ਮੇਰੇ ਬਾਈ ਦੇ ਫਾਰਮ ਦੇ ਵਿੱਚ ਅੱਜ ਬਹੁਤ ਬਹੁਤ ਮਹਾਨ ਹਸਤੀਆਂ ਵੱਡੀਆਂ ਵੀ ਪਹੁੰਚ ਗਈਆਂ।
ਹੋਰ ਧੰਨਵਾਦ ਜੀ ਤੁਹਾਡੇ, ਧੰਨਵਾਦ ਤੁਹਾਡੇ ਫਾਰਮ ਚੈਨਲ ਦਾ ਜੀ।
ਹਾਂਜੀ, ਵਾਹ ਜੀ ਵਾਹ, ਧੰਨਵਾਦ ਜੀ ਤੁਹਾਡਾ ਵੀ, ਕਿਉਂਕਿ ਬਾਈ ਦੇ ਫਾਰਮ ਦੀ ਸ਼ੁਰੂਆਤ ਕਰਦੇ ਹੋ ਤੁਸੀਂ ਅੱਜ ਆ ਕੇ ਖੁਸ਼ੀ ਮਨਾਈ ਤੁਸੀਂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਹ ਕਾਇ ਦੰਦ ਹੋ ਗਿਆ ਜੀ ਬੱਚਾ?
ਇਹ ਖੀਰੇ ਹੀ ਆ ਜੀ ਹਜੇ।
ਅੱਛਾ, ਦੰਦ ਦਿਖਾਇਓ ਜੀ ਇਹਦੇ। ਪੁਰਾਂ ਜਾਵੇ।
ਬਸ ਇੱਧਰ ਨੂੰ।
ਬਹੁਤ ਸੋਹਣਾ ਬੱਚਾ ਜੀ ਤੁਹਾਡਾ ਇਹ ਰੱਖਿਆ ਹੈ। ਇਹ ਵੀ ਬਰੀਡ ਦੇ ਲਈ ਰੱਖਿਆ ਜੀ?
ਹਾਂ, ਇਹ ਬਰੀਡ ਵਾਸਤੇ ਹੀ ਰੱਖਿਆ ਜੀ।
ਅੱਛਾ ਜੀ, ਅੱਡੋ ਅੱਡੀ ਨਸਲਾਂ ਰੱਖਦੇ ਹੋ?
ਇਹ ਦੁੱਧ ਵਾਲੀ ਬੱਕਰੀ ਦਾ ਚੰਗਾ ਦੁੱਧ, ਅੱਡੋ ਅੱਡੀ ਰੱਖੀ ਦੀ ਹੈ ਜੀ ਸਾਰੀਆਂ।
ਹਾਂ, ਦੋ ਕਾਲੇ ਨੇ, ਇੱਕ ਅੰਦਰ ਡੱਬਾ ਬੈਠਾ ਹੈ ਹੈਦਰਾਬਾਦੀ।
ਹਾਂਜੀ ਹਾਂਜੀ, ਆਪਣੇ ਕੋਲੇ ਜਿਹੜੀਆਂ ਆਹ ਚਿੱਟੇ ਰੰਗ 'ਚ ਹੈਗੀਆਂ, ਇਹ ਆਪਣੇ ਕੋਲੇ ਬੱਕਰੀਆਂ 5-5 6-6 ਲੀਟਰ ਦੁੱਧ ਵਾਲੀਆਂ ਨੇ।
ਹਾਂਜੀ, ਅੱਛਾ ਜੀ,
ਹਾਂ, ਇਹ ਬੀਟਲ ਹੈਗੀਆਂ, ਪਿਓਰ ਬੀਟਲ ਦੇ ਵਿੱਚ ਗੁਲਾਬੀ ਚਮੜੀ।
ਠੀਕ ਹੈ ਜੀ,
ਤੇ ਕਹੀ ਕੋ ਮਰਜ਼ੀ ਜਾਵੇ, ਕੋਈ ਕਹੀ ਜਾਵੇ ਹੈਦਰਾਬਾਦੀ ਹੈ, ਪਰ ਆਪਾਂ ਦੁੱਧ ਮਿਣ ਦਿਆਂਗੇ ਇਹਨਾਂ ਦਾ 6 ਲੀਟਰ।
ਠੀਕ ਹੈ ਨਾ ਜੀ, ਇਹ ਗੁਲਾਬੀ ਚਮੜੀ ਦਾ, ਪਿਓਰ ਗੁਲਾਬੀ ਚਮੜੀ ਦਾ ਬੱਚਾ ਜੀ ਇਹ।
ਹਾਂ, ਗੁਲਾਬੀ ਚਮੜੀ ਪਿਓਰ ਹੈ, ਇਹ ਰੱਖਿਆ, ਇਹਦੀ ਮਾਂ ਥੱਲੇ 6 ਲੀਟਰ ਦੁੱਧ ਆ, ਇਹ ਤਾਂ ਹੀ ਰੱਖਿਆ ਗਾ।
ਅੱਛਾ ਜੀ, ਚਲੋ ਠੀਕ ਹੈ ਜੀ, ਧੰਨਵਾਦ ਤੁਹਾਡੇ, ਬਹੁਤ ਵਧੀਆ ਤੁਹਾਨੇ ਫਾਰਮ ਬਣਾਇਆ ਬੱਕਰਿਆਂ ਦਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਇਹ ਰੱਖਣ ਦੇ ਪਸ਼ੂ। ਬਹੁਤ ਸੋਹਣਾ ਪ੍ਰੋਗਰਾਮ ਬਣਾਇਆ ਬਾਈ ਨੇ ਉੱਤੇ। ਆ ਜਾਓ ਜੀ ਥੱਲੇ, ਫਿਰ ਤੇਰੇ ਮਾਲ ਲਵੇ ਚੱਲਾਂਗੇ। ਹਾਂਜੀ,
ਆ ਜਾ ਜਾ ਬ੍ਰਦਰ, ਚੱਲ ਕੇ ਬਬਲੀ ਸਿੰਘ ਆਪਾਂ ਫਿਰ।
ਬਈ ਉਹ ਚਾਹ ਬਣੀ ਜਾਂਦੀ ਆ।
ਆ ਜਾ ਭਾਈ, ਆ ਜਾ, ਚੱਲਦੇ ਹਾਂ।
ਓਏ ਭੈਣ ਚੋਦਾ ਬੱਕਰੀ ਦਾ ਬਲਾਤ ਵਾਲੀਆ।
ਇਹ ਅੱਡ ਰੱਖਿਆ ਜੀ, ਇਹਦਾ ਵੀ ਕੰਨ ਬਹੁਤ ਲੰਬਾ ਹੈ ਜੀ।
ਹਾਂ, ਇਹ ਢਿੱਲਾ ਹੋ ਗਿਆ ਸੀ, ਬਿਮਾਰ ਹੋ ਗਿਆ ਸੀ ਬੱਕਰਾ, ਹੁਣ ਤਾਂ ਬਹੁਤ ਵਧੀਆ ਬਣ।
ਚੌੜੇ ਕਰਿਓ ਕੰਨ, ਐ ਜਿਵੇਂ ਪਹਿਲਾਂ ਕਰੇ ਤੇ ਉਹ ਬੱਕਰੇ ਦੇ ਲੰਮੇ ਕਰ ਲਓ ਦੋਏ।
ਬਹੁਤ ਵਧੀਆ ਬੱਚਾ ਜੀ। ਇਹ ਦੋ ਦੰਦ ਹੋ ਗਿਆ ਜਾਂ ਖੀਰੇ ਹੀ ਹੈ?
ਇਹ ਦੋ ਹੋ ਗਿਆ।
ਅੱਛਾ, ਚਲੋ ਠੀਕ ਹੈ।
ਹਾਂ, ਇਹ ਦੋ ਦੰਦ।
ਇਹ ਵੀ ਬਰੀਡ ਦੇ ਲਈ ਰੱਖਿਆ ਜੀ?
ਹਾਂ, ਇਹ ਵੀ ਬਰੀਡ ਵਾਸਤੇ ਹੀ ਰੱਖਿਆ ਮੈਂ।
ਦੋ ਦੰਦ ਹੋ ਗਿਆ ਜੀ। ਚਲੋ ਇਧਰੋਂ ਬੱਕਰੀਆਂ ਦਿਖਾਓ।
ਇਹ ਢਿੱਲਾ ਹੋ ਗਿਆ ਸੀ, ਇਹ ਤਾਂ ਹੁਣ ਸੈੱਟ ਹੋਇਆ ਮਾੜਾ ਜਿਹਾ।
ਕੋਈ ਗੱਲ ਨਹੀਂ ਜੀ, ਟੀਕੇ ਟੂਕੇ ਲਾਓ ਇਹਨੂੰ, ਕਾਮਯਾਬ ਕਰੋ, ਠੀਕ ਹੋ ਜਾਊਗਾ। ਨਸਲਦਾਰ ਬੱਕਰਾ ਹੈ,
ਆਹ ਬੱਚੇ ਨੇ ਆਪਣੇ ਕਾਲੇ ਬੱਕਰਿਆਂ ਦੇ।
ਇਹ ਉਹਦੇ ਬੱਚੇ ਨੇ,
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ ਹਾਂਜੀ, ਜਿਹੜਾ ਖੱਟੀ ਖੱਟੀ ਅੱਖ ਵਾਲਾ ਬੱਕਰਾ ਹੈਗਾ,
ਬੱਚਿਆਂ ਦੇ
ਅੱਛਾ ਜੀ,
ਉਹ ਉਹਦੇ ਬੱਚੇ ਆ ਇਹ।
ਕੰਨ ਦੇ।
ਠੀਕ ਹੈ ਜੀ। ਕੰਨ ਇਹਨਾਂ ਦੇ ਵੀ ਬਹੁਤ ਬੜੇ ਨੇ ਜੀ।
ਹਾਂਜੀ ਹਾਂਜੀ, ਫਿਰ ਜਿਹੋ ਜਿਹਾ ਮਾਂ ਬਾਪ ਹੋਊਗਾ ਉਸੇ ਹੀ ਕੰਮ ਹੋਣਗੇ ਜੀ ਇਹਨਾਂ ਦੇ।
ਠੀਕ ਹੈ ਜੀ, ਠੀਕ ਹੈ। ਜਿਹੇ ਜੇ ਬਾਪ ਉਹੇ ਜਿਹੇ ਪੁੱਤ।
ਹਾਂਜੀ ਹਾਂਜੀ, ਫਿਰ ਨਸਲ ਤਾਂ ਇਹੀ ਤਿਆਰ ਹੁੰਦੀ ਆ ਨਾ।
ਹਾਂਜੀ ਨਾ, ਹਾਂਜੀ ਹਾਂ,
ਜੇ ਹੁਣ ਬਾਪ ਦੇ ਕੰਨ ਲੰਮੇ ਹੈਗੇ, ਬੱਚਿਆਂ ਦੇ ਕੰਨ ਘੱਟ ਆ ਗਏ, ਫਿਰ ਉਹ ਬਰੀਡ ਨਹੀਂ ਨਾ ਬਣੀ।
ਬਹੁਤ ਵਧੀਆ ਪ੍ਰੋਗਰਾਮ ਹੈ ਬਾਈ ਦਾ। ਤੇ ਆਹ ਦੋ ਬੱਕਰੀਆਂ ਦੀ ਵੀ ਸੇਵਾ ਕਰ ਰਿਹਾ, ਨਾਲੇ ਉਹਨਾਂ ਦੀਆਂ ਮਾਵਾਂ ਬੁੜੀਆਂ ਹੋ ਗਈਆਂ ਤਾਂ ਵੀ ਬੰਦੇ ਨੇ ਵੇਚੀਆਂ ਨਹੀਂ, ਕਿਉਂਕਿ ਇਹ ਵੇਚਣ ਵਾਲੀਆਂ ਚੀਜ਼ਾਂ ਨਹੀਂ, ਯਾਦਗਾਰੀ ਦੀਆਂ ਚੀਜ਼ਾਂ ਨੇ।
ਹਾਂਜੀ, ਇਹ ਬੱਕਰੀ ਦਾ ਬੱਚਾ ਆਪਾਂ ਇੱਕ ਸੇਲ ਕਰਤਾ ਸੀਗਾ, ਉਹ ਤਲਵੰਡੀ ਏਰੀਏ ਦੇ ਵਿੱਚ ਹੈਗਾ।
ਹਾਂ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਅੱਜ ਉਹ ਵੀ ਪੂਰਾ ਟੌਪ ਦਾ ਬਰੀਡਰ ਹੈ।
ਕਿਉਂਕਿ ਜਿਹੜੀਆਂ ਯਾਦਾਂ ਹੁੰਦੀਆਂ ਨੇ ਉਹ ਯਾਦਾਂ ਹੀ ਨੇ, ਉਹ ਯਾਦਾਂ ਦੇ ਮਾਰੇ ਉਹਨਾਂ ਦੀ ਮਾਂ ਨਿਸ਼ਾਨੀ ਦੀ ਸੇਵਾ ਕਰ ਰਿਹਾ, ਰੱਖੀ ਬੈਠਾ ਹੈ।
ਹਾਂਜੀ ਹਾਂਜੀ
ਬੰਦੇ ਨੇ ਕਿਸੇ ਵੀ ਕੀਮਤ 'ਚ ਬੱਕਰੀ ਨਹੀਂ ਦਿੱਤੀ, ਜੋ ਬੁੜੀ ਹੋ ਗਈ, ਜੋ ਮਰਜ਼ੀ ਹੋ ਗਈ,
ਹਾਂਜੀ ਹਾਂਜੀ। ਨਹੀਂ, ਆਪਾਂ ਨੂੰ ਬਹੁਤ ਪੈਸੇ ਦਿੰਦੇ ਸੀ ਇਹਦੇ, ਆਪਾਂ ਦਿੱਤੀ ਨਹੀਂ ਇਹ ਬੱਕਰੀ।
ਕਿਉਂਕਿ ਇਸੇ ਦਾ ਸਾਰਾ ਹਾਲ ਪਰਿਵਾਰ ਇਸੇ ਦਾ ਘਰ 'ਚ।
ਇਹ ਉਹਨਾਂ ਹੀ,
ਅੱਜ ਇਹਦੀ ਜੱਦ ਚੱਲ ਰਹੀ ਹੈ ਜੀ।
ਹਾਂਜੀ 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 ਹਾਂਜੀ।
ਹਾਂ, ਬਹੁਤ ਵਧੀਆ ਬਾਈ ਨੇ ਫਾਰਮ ਚਲਾਇਆ
ਉਹਦੇ ਉਹ ਬੱਚੇ ਇਸੇ ਦੇ ਨੇ।
ਤੁਹਾਨੂੰ ਇਹ ਵੀ ਬੱਕਰੀ ਦਿਖਾਉਣਾ ਵਾ ਇੱਧਰ ਕਰਕੇ।
ਤੇ ਵਧੀਆ ਬਾਈ ਨੇ।
ਇਹ ਵੀ ਇੱਕ ਤਰ੍ਹਾਂ ਦੀ ਨਸਲ ਹੈ।
ਆਹ ਸ਼ਾਬਾਸ਼, ਇੰਨੀਆਂ ਹੀ ਨਸਲਾਂ ਜੀ ਕਿਤੇ ਹੈ ਹੀ ਨਹੀਂ।
ਪਿਓਰ ਹੈ
ਪਹਿਲਾਂ ਮਲੇਰਕੋਟਲੇ ਹੁੰਦੀਆਂ, ਹੁਣ ਉੱਥੇ ਵੀ ਨਹੀਂ ਹੈਗੀਆਂ।
ਹਾਂਜੀ ਹਾਂਜੀ, ਆਹ ਕੰਨ ਦੇਖੋ ਜੀ ਬੱਕਰੀ ਦੇ ਤੁਸੀਂ।
ਕੰਨੇ ਬਹੁਤ ਚੌੜਾ ਜੀ ਬੱਕਰੀ ਦਾ, ਕੋਈ ਕਹੇ ਨਹੀਂ ਹੈ।
ਇਹ ਹੁਣ ਇਸ ਟਾਈਮ ਇਹ ਗੱਭਣ ਆ ਬੱਕਰੀ ਆਪਣੀ,
ਹਾਂ ਹਾਂ ਹਾਂ
ਤੇ ਉਹਨਾਂ ਬੱਚਿਆਂ ਦੀ ਮਾਂ ਹੈ ਇਹ।
2 ਮਹੀਨਿਆਂ ਦੀ ਗੱਭਣ ਹੋ ਗਈ। ਇਹ ਉਹ ਖੱਟੀ ਅੱਖ ਵਾਲੇ ਬੱਕਰੇ ਦੀ ਮਾਂ।
ਹਾਂ ਜੀ, ਹਾਂ ਸਮਝ ਗਏ ਅਸੀਂ।
ਹਾਂਜੀ, ਜਿਹੜਾ ਚਿੱਟੀ ਅੱਖ ਵਾਲਾ ਬੱਕਰਾ ਆਪਣਾ ਲੰਮੇ ਕੰਨ ਵਾਲਾ, ਉਹ ਇਹਦੀ ਧੀ ਦਾ ਬੱਚਾ ਹੈਗਾ।
ਹੂੰ ਹੂੰ ਅੱਛਾ ਜੀ,
ਹਾਂਜੀ, ਇਹਦੀ ਪੱਠ ਸੀਗੀ, ਉਹਦਾ ਬੱਚਾ ਉਹ ਮਰ ਗਈ ਹੁਣ ਥੋੜੇ ਦਿਨ ਹੋ ਗਏ।
ਇਹਦੀ ਦਾ ਲੇਖਾ ਹੀ ਨਹੀਂ ਕੋਈ ਕਿਸੇ ਜੱਦ ਦੇ ਨਾਲ ਸਿਰ ਤੇ ਆਇਆ ਹੈ।
ਹਾਂਜੀ,
ਕੰਨਾਂ ਦੀ ਇਹ ਬਹੁਤ ਲੈਂਥ ਹੈ। ਹਾਂ, 21-22 ਇੰਚ ਦੇ ਕੰਨ, 1.5 ਫੁੱਟ ਤੋਂ ਵੀ ਉੱਪਰ ਟੱਪੇ ਹੋਏ ਕੰਨ ਨੇ। ਇੰਨੀਆਂ
ਨਹੀਂ ਕਹਿੰਦੇ ਨਾ
ਸਿੰਘ ਜੀ
ਨਸਲਾਂ ਕਿਤੇ ਮਿਲਦੀਆਂ ਜੀ ਤੇ
ਵੀ ਚਿੱਟੀ ਅੱਖ ਦੀ ਪਿਓਰ ਹੁੰਦੀ ਹੈਗੀ ਬੀਟਲ।
ਨਾ ਨਾ ਜੀ, ਇਹ ਤਾਂ ਕਹਿਣ ਦੀਆਂ
ਮੈਂ ਉਹਨਾਂ ਨੂੰ ਕਹਿਣਾ ਚਾਹਣਾ ਵੀ ਖੱਟੀ ਅੱਖ ਦੀ ਆਹ ਬੱਕਰੀ ਫਿਰਦੀ ਹੈਗੀ, ਇੰਨੇ ਇੰਚ ਨਾ ਤਾਂ ਕਿਸੇ ਦੇ ਕੰਨ ਹੈਗੀ।
ਨਾ ਜੀ ਨਾ।
ਨਾ ਜੀ ਹੈ ਨਹੀਂ।
ਮੇਰੇ ਕੋਲ ਖੱਟੀ ਅੱਖ ਦਾ ਬੱਕਰਾ ਹੀ ਫਿਰਦਾ, ਆਹ ਬੱਚੇ ਸਾਰੇ ਉਸੇ ਦੀ ਖੱਟੀ ਅੱਖ ਦੇ ਨੇ
ਹਾਂ
ਠੀਕ ਹੈ ਜੀ,
ਤੇ ਪੂਰੇ ਟੌਪ ਨੇ।
ਜੀ ਹਾਂ,
ਕੰਨ ਵੀ ਦੇਖ ਲਓ ਤੁਸੀਂ ਬੱਚਿਆਂ ਦੇ।
ਠੀਕ ਹੈ ਜੀ, ਠੀਕ ਹੈ। ਦੇਖ ਲਓ
ਅਸਲ ਜੀ ਪਿਓਰ ਤਾਂ ਲਾਲ ਅੱਖ ਦੀ ਬੱਕਰੀ ਖੱਟੀ ਅੱਖ ਦੀ ਸੀ
ਹਾਂਜੀ
ਕਿੰਨੇ ਚਿਰ ਹੋ
ਪੁਰਾਣੀ।
ਹਾਂਜੀ,
ਗਿਆ ਬਾਈ ਨੂੰ ਕੰਮ ਕਰਦੇ ਨੂੰ ਜੀ, ਤੁਹਾਡੇ ਡੈਡੀ ਨੂੰ?
ਇਹਨਾਂ ਦੀ ਤਾਂ ਉਮਰ ਹੀ ਲੰਘ ਗਈ। ਪਹਿਲਾਂ ਛੋਟੇ ਜਿਹੇ ਹੁੰਦੇ ਸੀਗੇ ਉਦੋਂ ਤੋਂ ਹੀ ਇਹ, ਪਹਿਲਾਂ ਮੇਰੇ ਦਾਦਾ ਜੀ ਰੱਖਦੇ ਹੁੰਦੇ ਸੀਗੇ ਬੱਕਰੀਆਂ, ਉਦੋਂ ਤੋਂ ਹੀ ਚੱਲੇ ਆਉਂਦਾ ਇਹ ਸਾਡੇ।
ਪੂਰੇ ਮਤਲਬ ਕਿ ਕਾਰੀਗਰ ਨੇ। ਹਾਂ, ਹੁਣ ਤੁਸੀਂ ਤੀਸਰੀ ਪੀੜ੍ਹੀ ਚ ਆ ਗਏ।
ਹਾਂਜੀ ਹਾਂਜੀ, ਤੀਸਰੀ ਪੀੜ੍ਹੀ ਚ ਆਏ।
ਕਮਾਲ ਕਰਤੀ ਮਾਂ ਦੇ ਪੁੱਤੋ, ਜ਼ਿਮੀਂਦਾਰ ਬੰਦਿਆਂ ਨੇ ਕਮਾਲ ਕਰਤੀ। ਪਾਲੀਆਂ ਦੇ ਵੀ ਉਸਤਾਦ ਹੋ ਗਏ ਤੁਸੀਂ, ਜਿਹੜੇ ਕਿ ਜਿਨ੍ਹਾਂ ਦੇ ਇਹ ਕਾਰੋਬਾਰ ਤੇ ਇੰਨੀਆਂ ਨੌਲੇਜਾਂ ਉਹਨਾਂ ਨੂੰ ਨਹੀਂ ਜਿੰਨੀਆਂ ਤੁਹਾਨੂੰ ਨੇ।
ਸ਼ੌਂਕ ਆ ਨਾ ਜੀ। ਹਾਂਜੀ ਹਾਂਜੀ, ਹਾਂਜੀ ਹਾਂਜੀ, ਅਸੀਂ ਬਾਕੀ ਸਾਡਾ ਬਾਬਾ, ਅਸੀਂ ਮੰਨਦੇ ਹਾਂ ਬਾਬਾ ਜੀ ਨੂੰ, ਬਾਬਾ ਸਾਧੂ ਬਾਬਾ ਜੀ। ਉਹਨਾਂ ਕੋਲ ਵੀ ਪਹਿਲਾਂ ਬੱਕਰੀਆਂ ਰੱਖੀਆਂ ਹੁੰਦੀਆਂ, ਉਹ ਵੀ ਰੱਬੀ ਰੂਹ ਨੇ।
ਅੱਛਾ ਜੀ, ਹਾਂ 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 ਹਾਂ,
ਹਾਂਜੀ, ਉਹਨਾਂ ਨੂੰ ਅਸੀਂ ਮੰਨਦੇ ਹਾਂ ਇਸ ਟਾਈਮ।
ਠੀਕ ਹੈ।
ਹਾਂਜੀ, ਜਾਂਦੇ ਹਾਂ ਕਿ ਅਸੀਂ ਮੱਥਾ ਟੇਕਣ।
ਅੱਛਾ।
ਉਹਨਾਂ ਕੋਲੇ ਬੱਕਰੀਆਂ ਰੱਖੀਆਂ ਹੋਈਆਂ, ਉਹ ਪਿਛੋਕੜ ਤੁਰਿਆ ਹੁੰਦਾ ਬੱਕਰੀਆਂ ਦਾ।
ਹਾਂ ਹਾਂ।
ਹਾਂਜੀ, ਉਹ ਬਸ ਉੱਥੇ ਹੀ ਸ਼ੌਂਕ ਹੈ ਸਾਰੇ ਸਾਡੇ ਸਾਰੇ ਲਾਣੇ 'ਚ ਹੀ ਆ।
ਵਾਹ ਜੀ ਵਾਹ, ਬਾਈ ਨੇ ਬਹੁਤ ਵਧੀਆ ਫਾਰਮ ਬਣਾਇਆ ਹੈ ਮਾਲ ਦੇ ਆਰਾਮ ਵਾਸਤੇ, ਤੇ ਬਾਈ ਨੇ ਚੰਗੇ ਪੱਖੇ ਲਾਏ ਨੇ, ਬਾਈ ਨੇ ਚੰਗਾ ਨੀਰਾ ਸਿੱਟ ਰੱਖਿਆ ਮੂੰਗੀ ਦਾ 2-4 ਲੱਖ ਦਾ, ਤੇ ਆਪ ਭੁੱਖਾ ਰਹਿ ਜੂਗਾ, ਮਾਲ ਨੂੰ ਬਾਈ ਭੁੱਖਾ ਨਹੀਂ ਰਹਿਣ ਦਿੰਦਾ।
ਹਾਂਜੀ, ਇਹ ਤਾਂ ਹੈ ਜੀ, ਹੁਣ ਜਾਨਵਰ ਹੀ ਭੁੱਖੇ ਰਹਿ ਗਏ ਫਿਰ ਆਪ ਵੀ ਕੀ ਕਰਨਾ ਖਾ ਕੇ ਰੋਟੀ।
ਹਾਂ, ਮੇਰਾ ਖਿਆਲ ਵੀ ਇਹਨਾਂ ਨੂੰ ਨੀਂਦ ਵੀ ਨਹੀਂ ਆਉਂਦੀ ਹੋਣੀ ਜੇ ਭੁੱਖੀਆਂ ਰਹਿ ਜਾਣ।
ਹਾਂਜੀ ਹਾਂਜੀ, ਸਹੀ ਗੱਲ ਹੈ।
ਐਡੀ ਖੇਚਲਾ ਕਰ ਰਹੇ ਨੇ ਪੰਜਾਬ ਦੇ ਵਿੱਚ। ਕਿਉਂ ਊਂ ਤਾਂ ਤੁਹਾਨੂੰ ਸਾਰੀ ਦੁਨੀਆ ਜਾਣਦੀ ਹੋਣੀ, ਬੰਬਾ, ਮਹਾਰਾਸ਼ਟਰ, ਗੁਹਾਟੀ, ਕੇਰਲਾ, ਅਮਰੀਕਾ, ਕੈਨੇਡਾ, ਕਿ ਬਾਈ ਦਾ ਨਾਂ ਚੱਲਦਾ, ਬਾਈ ਮੰਡੀ ਲਵਾਉਂਦਾ, ਬਹੁਤ ਜ਼ਬਰਦਸਤ ਮੰਡੀ ਤੇ ਪਸ਼ੂ ਆਉਂਦੇ ਨੇ। ਚੰਗੀ ਮੰਡੀ ਆਏ ਸੋਮਵਾਰ ਬਾਈ ਦੀ ਭਰਦੀ ਹੈ, ਸਿਰੇ ਤੋਂ ਸਿਰਾ ਮਾਲ ਆਉਂਦਾ ਬਾਈ ਦੇ ਵਿੱਚ। ਕਿਉਂਕਿ ਅੱਜ ਇਹਦੇ ਘਰੇ ਵੀ ਆਏ ਆ, ਘਰੇ ਵੀ ਬਾਈ ਦੇ ਪਸ਼ੂ ਵੇਚਣ ਲਈ, ਲੈਣ ਲਈ, ਤੇ ਚੰਗੀਆਂ ਬੱਕਰੀਆਂ ਕੁਆਲਿਟੀ ਦੀਆਂ ਇਹਦੇ ਘਰੇ ਵੀ ਰੱਖੀਆਂ ਹੋਈਆਂ ਨੇ, ਕਿਉਂਕਿ ਜਿਨ੍ਹਾਂ ਦੀ ਬਾਈ ਕਮਾਈ ਖਾ ਰਿਹਾ ਹੈ, ਦੁੱਧ ਲੱਸੀ ਵੀ ਵੇਚਦਾ, ਚੰਗੇ ਬੱਚੇ ਵੀ ਵੇਚਦਾ, ਛੇਤੀ ਉਹ ਬੱਕਰੀਆਂ ਨਹੀਂ ਬਾਈ ਵੇਚਦਾ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ ਜੀ। ਬਾਕੀ ਆਪਾਂ ਹਰ ਸੋਮਵਾਰ ਮੰਡੀ ਲੱਗਦੀ ਹੈ ਆਪਣੇ ਲਹਿਰਾ ਬੇਗਾ ਜੀ।
ਹਾਂ, ਕਿਸੇ ਨੂੰ ਇਹ ਫਰਮਾਇਸ਼ਾਂ ਨਾਲ ਦਿੰਦਾ ਨਹੀਂ ਦਿੰਦਾ। ਹਰ ਸੋਮਵਾਰ ਲਹਿਰਾ ਬੇਗਾ ਕੈਂਚੀਆਂ ਤੋਂ ਪਿੱਛੇ, ਟੂਲ ਟੈਕਸ ਤੋਂ ਪਿੱਛੇ ਬਾਈ ਕੁਲਦੀਪ ਦੀ ਮੰਡੀ ਹਰ ਸੋਮਵਾਰ ਲੱਗਦੀ ਹੈ, ਕਿਉਂਕਿ ਜਿਹੜੀ ਮੰਡੀ ਨੂੰ ਸਾਲ ਸਵਾ ਸਾਲ ਹੋ ਗਿਆ ਲੱਗਦੀ।
ਹਾਂਜੀ ਹਾਂਜੀ, ਬਹੁਤ ਵਧੀਆ ਬੱਕਰੀਆਂ।
ਹੁੰਮ ਹੁਮਾ ਕੇ ਬਹੁਤ ਵਧੀਆ ਲੰਗਰ ਦਾ ਪ੍ਰਬੰਧ ਹੈ, ਬਹੁਤ ਵਧੀਆ ਰੋਟੀ ਪਾਣੀ ਦਾ ਤੇ ਪਾਣੀ ਦਾ ਪ੍ਰਬੰਧ ਹੈ, ਵਧੀਆ ਸਾਰਾ ਦਿਨ ਚਾਹ ਦਾ ਪ੍ਰਬੰਧ ਹੈ ਜੀ, ਸਭ ਪ੍ਰਬੰਧ ਨੇ ਬਾਈ ਦੇ। ਜੇ ਕਿਸੇ ਬਾਈ ਲਵੇ ਨੀਰਾ ਚਾਰਾ ਵੀ ਕੋਈ ਭੁੱਲ ਕੇ ਨਾ ਲਿਆਵੇ ਤਾਂ ਵੀ ਉਹ ਬਾਈ ਨੀਰੇ ਦੀ ਪੰਡ ਘਰੋਂ ਚੁਕਾ ਦਿੰਦਾ ਵੀ ਬਾਈ ਬੱਕਰੀਆਂ ਨੂੰ ਪਾ, ਭੁੱਖੀਆਂ ਨਾ ਰੱਖੀ।
ਹਾਂਜੀ ਹਾਂਜੀ, ਇਹ ਤਾਂ ਹੈ ਹੀ ਹੈ।
ਧੰਨਵਾਦ ਮੇਰੇ ਬਾਈ ਦੇ, ਕਿਉਂਕਿ ਜਿਹਨੇ ਇਹ ਪਸ਼ੂ ਰੱਖੇ ਨੇ। ਸ਼ਾਬਾਸ਼ ਮੇਰੇ ਬਾਈ ਦੇ, ਧੰਨਵਾਦ।
ਬਾਕੀ ਨਵੇਂ ਫਾਰਮਾਂ ਨੂੰ ਕਹਿਣਾ ਚਾਹੁੰਦੇ ਆ ਅਸੀਂ ਵੀ ਚੰਗੀ ਕੁਆਲਿਟੀ ਦੇ ਕੰਮ ਕਰੋ।
ਹਾਂ ਜੀ ਹਾਂ, ਸਹੀ।
ਠੀਕ ਹੈ ਜੀ,
ਹਾਂ, ਜੇ ਚਲੋ ਆਪਾਂ ਜੇਬ ਆਪਣੀ ਕੰਮ ਨਹੀਂ ਕਰਦੀ, ਆਪਾਂ ਘੱਟ ਕੁਆਲਿਟੀ ਦਾ ਬੱਕਰੀਆਂ ਲੈ ਕੇ ਉਹਨਾਂ ਤੋਂ ਵੀ ਸਟਾਰਟ ਆਪਾਂ ਵਧੀਆ ਆਮਦਨ ਕਰ ਸਕਦੇ ਹਾਂ।
ਥੋੜੀਆਂ ਤੋਂ ਸਟਾਰਟ ਕਰ ਲਓ।
ਠੀਕ ਹੈ ਜੀ,
ਕਿਉਂਕਿ ਜਿਹੜਾ ਬੰਦਾ ਨੌਕਰੀ ਨਹੀਂ ਕਰ ਸਕਦਾ, ਜਿਵੇਂ ਕਿ ਅਨਪੜ੍ਹ ਹੈਗਾ, ਉਹ ਬੰਦਾ 10 ਬੱਕਰੀਆਂ ਜਾਂ 5 ਬੱਕਰੀਆਂ ਤੋਂ ਕੰਮ ਸਟਾਰਟ ਕਰ ਲੇ, ਚਾਹੇ 15-20 ਹਜ਼ਾਰ ਵਾਲੀ ਬੱਕਰੀ ਲੈ ਲੇ,
ਠੀਕ ਹੈ ਜੀ,
ਸਹੀ ਗੱਲ।
ਠੀਕ ਹੈ ਜੀ,
ਤੇ ਉਹ ਬਹੁਤ ਵਧੀਆ ਜਿਹੜਾ ਇੱਕ ਬਹੁਤ ਵਧੀਆ ਕਮਾਈ ਹੈ ਇਹਦੇ ਵਿੱਚ। ਇੱਕ ਬੱਕਰੀ ਦੋ ਮੇਮਣੇ ਦੇ ਹੀ ਦਿੰਦੀ ਹੈ ਕਿ 5-7 ਹਜ਼ਾਰ ਦਾ ਮੇਮਣਾ ਵਿਕ ਹੀ ਜਾਂਦਾ ਗਾ।
ਠੀਕ ਹੈ ਜੀ।
ਹਾਂ, ਪੰਜ।
ਕਿਉਂਕਿ ਬੱਕਰੀ ਜਿਹੀ ਜੀ ਮਰਜ਼ੀ ਹੋਵੇ, ਦੇਸੀ ਹੋਵੇ, ਉਹਨਾਂ 'ਚ ਬਰੀਡਰ ਚੰਗਾ ਛੱਡੋ, ਨਸਲਦਾਰ ਲੈ ਕੇ ਛੱਡੋ।
ਹਾਂਜੀ ਹਾਂਜੀ। ਨਹੀਂ, ਬਾਕੀ ਮੈਂ ਤੁਹਾਨੂੰ ਇਹੀ ਕਹਿਣਾ ਚਾਹਣਾ ਵੀ ਜਦੋਂ ਤੁਹਾਡੇ ਕੋਲੇ 10 ਪੰਜ ਬੱਕਰੀਆਂ ਤੋਂ 10 ਹੋ ਜਾਣ, ਉਦੋਂ ਉਹਨਾਂ ਨੂੰ ਵੇਚ ਦਿਓ ਜੇ ਤੁਸੀਂ ਚੰਗੀ ਕੁਆਲਿਟੀ ਦੇ ਕੰਮ ਕਰਨਾ ਚਾਹੁੰਦੇ ਹੋ।
ਹਾਂ, 10 ਤੋਂ 5 ਲੈ ਲਓ ਵਧੀਆ। ਠੀਕ ਹੈ ਜੀ,
ਹਾਂਜੀ, ਵਧੀਆ, ਜਿੱਥੇ ਤੁਸੀਂ 10 ਲੈਣੀਆਂ ਨੇ ਉੱਥੇ ਪੰਜ ਬੱਕਰੀਆਂ ਰੱਖ ਲਓ, ਪੂਰੀਆਂ ਕੁਆਲਿਟੀ ਦੀਆਂ ਰੱਖ ਲਓ।
ਠੀਕ ਹੈ ਜੀ,
ਚਾਹੇ ਤੁਹਾਨੂੰ 40,000 ਦੀ ਮਿਲ ਜੇ, 30,000 ਦੀ ਮਿਲ ਜੇ, ਪਰ ਰੱਖੋ ਕੁਆਲਿਟੀ।
ਠੀਕ ਹੈ,
ਚਾਹੇ ਛੋਟੇ ਬੱਚਿਆਂ ਤੋਂ ਸ਼ੁਰੂ ਕਰ ਲਓ, ਕੁਆਲਿਟੀ ਦੇ ਵਿੱਚ ਨਾਂ ਬਣਦਾ ਬੰਦੇ ਦਾ।
ਠੀਕ ਹੈ ਜੀ,
ਜੇ ਆਪਣੇ ਕੋਲੇ ਕੋਈ ਕੁਆਲਿਟੀ ਹੋਊ ਤਾਂ ਆਪਾਂ ਨੂੰ ਆਸੇ-ਪਾਸੇ ਵਾਲੇ।
ਠੀਕ। ਉਹ ਬਾਈਆਂ ਦੀ ਵੀ ਮਾਰਨੀ ਸ਼ੌਕ।
ਅੱਛਾ ਜੀ, ਠੀਕ
ਆਸੇ ਪਾਸੇ ਵਾਲੇ ਲੋਕ ਆਪਾਂ ਨੂੰ ਯਾਦ ਕਰਨਗੇ ਵੀ ਹਾਂ, ਉਹਨਾਂ ਦੇ ਕੋਲ ਜਿਹੜੀ ਬਰੀਡ ਹੈਗੀ ਚੰਗੀ ਆ, ਵੀ ਆਪਾਂ ਉਹਨਾਂ ਤੋਂ ਕੋਈ ਨਾ ਕੋਈ ਬੱਚਾ ਲੈ ਕੇ ਆਏ।
ਠੀਕ ਹੈ।
ਹੁਣ ਮੇਰੇ ਕੋਲੇ ਚੰਗੀਆਂ ਬਰੀਡਾਂ ਨੇ, ਆਪਣੇ ਵਾਹਿਗੁਰੂ ਦੀ ਕਿਰਪਾ ਨਾਲ ਤਾਂ ਆਪਣੇ ਕੋਲੇ ਅੱਜ ਲੋਕ ਆਉਂਦੇ ਵੀ ਹੈਗੇ।
ਸਹੀ ਗੱਲ।
ਕੋਈ ਜੀ ਮਹਾਰਾਜ ਦੀ ਦੇਣ ਹੁੰਦੀ ਹੈ ਇਹ, ਕੋਈ ਤੁਹਾਨੂੰ ਮਹਾਰਾਜ ਨੇ ਸਮਾਂ ਬਖਸ਼ਿਆ, ਕੋਈ ਟਾਈਮ ਬਖਸ਼ਿਆ, ਮੌਕਾ ਇੱਕ ਵਾਰੀ ਦਿੰਦਾ ਭਗਵਾਨ, ਜੇ ਕੋਈ ਸਾਂਭ ਕੇ ਰੱਖੇ।
ਆਪਾਂ ਦਿੰਨੇ ਵੀ ਆ ਬੱਚੇ ਉਹਨਾਂ ਨੂੰ। ਹਾਂ ਸਾਰੇ। ਹਾਂਜੀ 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 ਹਾਂਜੀ। ਹਾਂ, ਇਹ ਤਾਂ ਹੈ ਜੀ।
ਇਹ ਪ੍ਰਮਾਤਮਾ ਨੇ ਤੁਹਾਨੂੰ ਦੇਣ ਦੇ ਰੱਖੀ ਹੈ ਜੀ, ਇਹਨਾਂ ਦੇ ਚਰਨੀ ਲੱਗੇ ਰਹੋ, ਘਾਟ ਨਹੀਂ ਛੱਡਦੀਆਂ, ਨਾ ਘਾਟਾਂ ਕਦੇ ਇਹਨਾਂ ਨੇ ਛੱਡੀਆਂ।
ਹਾਂ, ਚੱਲ ਰੁਪਈਏ ਲੱਖ ਰੁਪਈਏ ਦੀ ਬੱਕਰੀ ਲੈ ਲਈ ਆਪਾਂ ਨੇ, ਪੈਸੇ ਤਾਂ ਵੀ ਪੂਰੇ ਕਰਦੀ ਹੈ ਬੱਕਰੀ।
ਹਾਂਜੀ ਹਾਂਜੀ ਹਾਂਜੀ।
ਵਿੱਚ ਲੋਕ ਐਵੇਂ ਹੱਸੀ ਜਾਂਦੇ ਨੇਗੇ, ਕਹਿੰਦੇ ਵੀ ਲੱਖ ਰੁਪਈਏ ਦੀ ਬੱਕਰੀ ਨਹੀਂ ਹੁੰਦੀ, ਪਰ ਆਪਾਂ 2 ਲੱਖ ਤੱਕ ਬੱਕਰੀ ਵੇਚੀ ਆ ਤੇ 2 ਲੱਖ 2-2.5 ਲੱਖ ਤੱਕ ਬੱਕਰੀ ਖਰੀਦੀ ਵੀ ਹੈ।
ਵਿਕਦੀ ਹੈ ਜੀ, ਸਾਨੂੰ ਪਤਾ ਹੈ। ਹਾਂਜੀ, ਖਰੀਦਦੇ ਹੋ, ਹੁਣ ਵੀ ਖਰੀਦੀਆਂ ਤੁਸੀਂ ਪੱਠਾਂ ਜੀ।
ਹਾਂਜੀ, ਤੇ ਉਹ ਪੂਰੇ ਉਹਨਾਂ ਨੂੰ ਕਿਵੇਂ ਹੁੰਦੇ ਨੇ, ਜੇ ਆਪਣੇ ਕੋਲੇ ਪੂਰੀ ਪਿਓਰ ਕੁਆਲਿਟੀ ਦੀ ਚੀਜ਼ ਹੈ ਤਾਂ ਜਿਹੜਾ ਆਪਾਂ ਬੱਚਾ ਗਾ ਉਹਨਾਂ ਦਾ 50,000 ਵੀ ਮੰਗ ਲਈਏ ਤਾਂ ਵੀ ਅਗਲਾ ਦੇ ਕੇ ਜਾਊਗਾ 50,000
ਠੀਕ
ਹੱਸ ਕੇ ਲੈ ਕੇ ਜਾਂਦਾ ਜੀ,
ਰੁਪਏ ਬੱਚੇ ਦਾ।
ਹੈ, ਠੀਕ ਹੈ,
ਹੱਸ ਕੇ ਲੈ ਕੇ ਜਾਂਦਾ ਬੱਚਾ।
ਹਾਂ, ਪੂਰੀ ਚੰਗੀ ਕੁਆਲਿਟੀ।
ਹਾਂ ਜੀ।
ਜੇ ਗੱਲ ਕਰ ਹੁਣ ਆਪਾਂ ਐਵੇਂ ਚੌੜ ਕਰੀ ਜਾਈਏ, ਕਹੀ ਜਾਈਏ 15,000 ਵਾਲੀ 50,000 ਵਾਲਾ ਮੇਮਣਾ ਦੇ ਦੂਗੀ, 15,000 ਦੀ ਬੱਕਰੀ 20,000 ਦੀ 50,000 ਦਾ ਮੇਮਣਾ ਨਹੀਂ ਦਿੰਦੀ।
ਠੀਕ ਹੈ,
ਫੁੱਲ ਕੁਆਲਿਟੀ ਦਾ ਮੇਮਣਾ ਦਿੰਦੀ ਨਹੀਂ ਉਹ।
ਠੀਕ ਹੈ,
ਉਹਦੇ ਜੇ ਉਹਨੇ ਕੰਨ ਵੱਡੇ ਕਰਦੇ ਤਾਂ ਉਹਦੀ ਪੂਛ ਛੋਟੀ ਹੋ ਜਾਣੀ ਹੈ ਜਾਂ ਉਹਦੀ ਹਾਈਟ ਘੱਟ ਹੋਣੀ ਹੈ।
ਠੀਕ ਹੈ।
ਪਰ ਜਿਹੜੀ ਚੰਗੀ ਬੱਕਰੀ ਹੈਗੀ, ਜਿਵੇਂ ਅੱਜ ਆਪਾਂ ਲੱਖ ਰੁਪਏ ਦੀ ਬੱਕਰੀ ਖਰੀਦਦੇ ਹਾਂ, ਉਹ ਬੱਕਰੀ ਨੇ ਬਰੀਡਰ ਪੈਦਾ ਕਰਨਾ।
ਹਾਂਜੀ, ਕਰਨਾ, ਸਹੀ ਗੱਲ ਹੈ।
ਹਾਂਜੀ
ਵੀ ਚੰਗੀਆਂ ਨਸਲਾਂ ਰੱਖੋ, ਚੰਗੀ ਕੁਆਲਿਟੀ ਦੀਆਂ ਬੱਕਰੀਆਂ ਰੱਖੋ, ਕਹਿਣ ਦਾ ਭਾਵ ਹੈ ਤੁਹਾਡਾ ਚੰਗੀ ਰਾਏ ਲੈ ਕੇ ਜਾਓ ਬਾਈ ਕੁਲਦੀਪ ਤੋਂ, ਚੰਗੀਆਂ ਨੌਲੇਜਾਂ ਲੈ ਕੇ ਜਾਓ, ਨਹੀਂ ਉਹੀ ਰੱਖਣ ਦਾ ਕੁੱਤੀ ਚੀਕਾ ਕੋਈ ਫਾਇਦਾ ਨਹੀਂ।
ਹਾਂਜੀ। ਜਿਹੜੇ ਨਵੇਂ ਬੰਦੇ ਨੇਗੇ, ਜਿਨ੍ਹਾਂ ਨੇ ਫਾਰਮਾਂ ਦੇ ਉੱਤੇ 20-20 ਲੱਖ ਰੁਪਈਆ ਖਰਚਾ ਕਰਤਾ, ਉਹ ਬੱਕਰੀ ਤੇ ਰੁਪਈਆ ਲਾਉਣ ਤੋਂ ਡਰਦੇ ਨੇਗੇ।
ਹਾਂਜੀ, ਠੀਕ ਹੈ ਜੀ,
ਉਹ ਕੀ ਕਰਨਾ, ਜਿੱਥੇ ਫਾਰਮ ਤੇ ਉਹਨਾਂ ਨੇ 20-25 ਲੱਖ ਰੁਪਈਆ ਲਾਤਾ, ਉੱਥੇ 5 ਲੱਖ ਰੁਪਈਆ ਲਾ ਦੇਣ, ਚਾਹੇ ਉਹ 10 ਬੱਕਰੀਆਂ ਹੀ ਲੈ ਲੈਣ।
ਠੀਕ ਹੈ ਜੀ,
10 ਬੱਕਰੀਆਂ ਤੋਂ ਕੰਮ ਸਟਾਰਟ ਕਰ ਲੈਣ, ਉੱਥੋਂ ਵਧੀਆ ਕੰਮ ਚੱਲ ਪੈਣਾ ਉਹਨਾਂ ਦਾ, ਕੁਆਲਿਟੀ ਉਹਨਾਂ ਕੋਲੇ ਬਣ ਜਾਣੀ ਹੈ।
ਠੀਕ, ਠੀਕ ਹੈ,
ਕਿਉਂ ਉਹਨਾਂ ਤਕੜੇ ਬੰਦੇ ਕੋਲ ਤਾਂ ਰੁਪਈਆਂ ਦੀ ਘਾਟ ਨਹੀਂ ਹੁੰਦੀ ਗੀ। ਤੇ ਹੁਣ ਜਿਹੜਾ ਗਰੀਬ ਬੰਦਾ ਹੁੰਦਾ, ਉਹਨੂੰ 15,000 ਤੋਂ 20,000 ਤੱਕ ਬੱਕਰੀ ਲੈਣ 'ਚ ਫਾਇਦਾ, ਕਿਉਂਕਿ ਉਹ ਗਰੀਬ ਬੰਦਾ ਗਾ, ਜੇ ਉਹਨੇ ਪੰਜ ਬੱਕਰੀਆਂ ਲੈਣੀਆਂ ਤਾਂ ਉਹਦੇ ਘਰ ਦਾ ਖਰਚਾ ਵਧੀਆ ਤੁਰੂਗਾ, ਨਾਲੇ ਉਹ ਦੁੱਧ ਪਾਊਗਾ, ਨਾਲੇ ਉਹਨਾਂ ਦੇ ਮੇਮਣੇ ਵੇਚੂਗਾ, ਨਾਲੇ ਉਹਦੇ ਕੋਲੇ ਅੱਗੇ ਪੱਠਾਂ ਰਹਿ ਜਾਣਗੀਆਂ ਜਿਹੜੀਆਂ, ਉਹ ਵਧੀਆ ਆਪਦਾ ਅੱਗੇ ਪੱਠਾਂ ਵੱਡੀਆਂ ਹੋ ਕੇ ਬੱਕਰੀਆਂ ਬਣਨੀਆਂ ਆਉਂਦੇ ਸਾਲ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ।
ਹਾਂਜੀ
ਵੱਡੀ ਹੋ ਗਈ ਬਾਈ ਵੀਡੀਓ। ਹਾਂਜੀ, Raju Goat Farm Dirba Punjab ਧੰਨਵਾਦ ਕਰਦੇ ਆ ਬਾਈ ਕੁਲਦੀਪ ਜੀ ਦਾ, ਉਹਨਾਂ ਦੇ ਘਰ ਆ ਕੇ ਵੀਡੀਓ ਬਣਾਈ ਹੈ ਫਾਰਮ ਦੀ। ਤੇ ਜੇ ਕਿਸੇ ਮਾਈ ਨੂੰ ਮੇਰੇ ਨੂੰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਕਮੈਂਟ ਸ਼ੇਅਰ ਜ਼ਰੂਰ ਕਰਿਓ ਅੱਗੇ ਦੀ ਅੱਗੇ। ਧੰਨਵਾਦ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ।